CIA ਵਿੰਗ ਨੇ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ 15 ਕਿਲੋ 750 ਗ੍ਰਾਮ ਹਿਰਨ ਦੀ ਵੱਡੀ ਖੇਪ ਸਮੇਤ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਐਸਐਸਪੀ ਭੁਪਿੰਦਰ ਸਿੰਘ ਨੇ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੜ ਦੇ ਪਾਣੀਆਂ ਦੀ ਆੜ ਲੈ ਕੇ ਇਹ ਹੈਰੋਇਨ ਪਾਕਿਸਤਾਨ ਤੋਂ ਭੇਜੀ ਗਈ ਸੀ ਪਰ ਅੱਗੇ ਸਪਲਾਈ ਹੋਣ ਤੋਂ ਪਹਿਲਾਂ ਹੀ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਹੈ ਗ੍ਰਿਫਤਾਰ ਤਸਕਰ ਦੇ ਕਬਜ਼ੇ ਤੋਂ 30 ਪੈਕੇਟ ਜਿਨ੍ਹਾਂ ਦਾ ਕੁੱਲ ਵਜ਼ਨ 15 ਕਿਲੋ 775 ਗ੍ਰਾਮ ਹੈਰੋਇਨ ਹੈ ਬਰਾਮਦ ਕੀਤੇ ਗਏ ਨੇ ਜਾਂਚ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਇਸ ਦਾ ਇੱਕ ਸਾਥੀ ਇਸ ਵੇਲੇ ਜੇਲ੍ਹ ਦੇ ਵਿੱਚ ਵੀ ਬੰਦ ਹੈ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰਕੇ ਪੂਰੇ ਨੈਟਵਰਕ ਦੇ ਲਿੰਕ ਖੋਲਣ ਦੇ ਲਈ ਜਾਂਚ ਜਾਰੀ ਹੈ ਅਫਰੋਜ਼ਪੁਰ ਪੁਲਿਸ ਨੂੰ ਜਿਹੜੇ ਯੁੱਧ ਨਸ਼ਾ ਵਿਰੋਧ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਬਹੁਤ ਵਧੀਆ ਕਾਮਯਾਬੀ ਫੇਰ ਹਾਸਲ ਹੋਈ ਜਦੋਂ ਸਾਡੀ ਸੀਆਈਏ ਇਨਚਾਰਜ ਤੇ ਉਸੀ ਟੀਮ ਸਾਰੀ ਟੀਮ ਵੱਲੋਂ ਸੋਨੂ ਸਿੰਘ ਰੈਜ਼ੀਡੈਂਟ ਆਫ ਹਬੀਬਵਾਲਾ ਇਹ ਜਿਹੜਾ ਬਾਈਕ ਸਾਲ ਦੀ ਉਮਰ ਦਾ ਇਹ ਜਿਹੜਾ ਸਮੱਗਲਰ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਇਹ 30 ਪੈਕੇਟਸ ਸੀਗੇ ਤੇ ਇਹ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਇਹਦੇ ਨਾਲ ਦਾ ਸਾਥੀ ਇੱਕ ਕਪੂਰਥਲਾ ਜੇਲ੍ਹ ਚ ਉਹ ਵੀ ਇੱਕ ਬਟਾ ਸਮਗਲਰ ਹੈ ਜਿਹਦੇ ਕੋਲੋਂ ਪਹਿਲਾਂ 11 ਕਿਲੋ ਹੈਰਨ ਰਿਕਵਰ ਹੋਈ ਸੀ ਤੇ ਉਹ ਕਪੂਰਥਲਾ ਜੇਲ੍ਹ ਚ ਇਸ ਸਮੇਂ ਉਸ ਨੂੰ ਅਸੀਂ ਇਹਦੇ ਵਿੱਚ ਉਹ ਵੀ ਇਨਵੋਲਡ ਹੈ ਤੇ ਉਹਨੂੰ ਵੀ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਉਹਦੀ ਪੁਛਗੇ ਇਸ ਮੁਕਦਮੇ ਦੇ ਵਿੱਚ ਕਰਾਂਗੇ ਤੇ ਇਹਦੇ ਨਾਲ ਹੀ ਜਿਹੜੇ ਇਹਦੀ ਪੁਛਗੇ ਤੋਂ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਵਿੱਚ ਕਾਫੀ ਜਣੇ ਆਏ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਆਉਣ ਦੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰਿਕਵਰੀ ਤੇ ਅਰੈਸਟ ਹੋਣ ਦੀ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਜਿਹੜਾ ਸਾਰਾ ਜਿਹੜਾ ਇਹ ਡਿਟੇਲਸ ਅਸੀਂ ਇਕੱਠੀਆਂ ਕਰ ਰਹੇ ਹਾਂ ਤੇ ਇਸ ਤੇ ਜਿਹੜਾ ਸਖਤੋ ਸਖਤ ਜਿਹੜੇ ਇਹ ਸਮਗਲਰ ਉਹਨਾਂ ਤੇ ਐਕਸ਼ਨ ਲੱਜੂਗਾ ਸਰ ਇਹ ਕਿੱਥੋਂ ਬੜਾ ਗਿਆ ਜੀ ਇਹ ਦਲਚੀਕੇ ਬੰਨਾ ਹੈ ਪੁਲਿਸ ਸਟੇਸ਼ਨ ਸਦਰ ਦੇ ਏਰੀਏ ਦੇ ਵਿੱਚ ਉਹ ਉਥੋਂ ਇਸ ਨੂੰ ਗੇਤਰ ਕੀ ਪਤਾ ਨਾ ਕਿੱਥੇ ਦੇਨ ਜਾ ਰਿਹਾ ਹੈ ਜੀ ਮਾਸ਼ਾ ਇਹ ਸਾਰੀ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਜੀ ਤੇ ਕੁਝ ਜਾਣੇ ਸਾਡੇ ਇਹਦੇ ਵਿੱਚ ਪੁਸ਼ਕਿਸ਼ ਦੌਰਾਨ ਸਾਨੂੰ ਪਤਾ ਲੱਗੇ ਆ ਉਹਨਾਂ ਤੇ ਅਸੀਂ ਜਲਦ ਤੋਂ ਜਲਦ ਹੋਰ ਐਕਸ਼ਨ ਲਵਾਂਗੇ ਫਰੋਜ਼ਪੁਰ ਪੁਲਿਸ ਨੂੰ ਜਿਹੜੇ ਯੋਧ ਨਸ਼ਾ ਵਿਰੋਧ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਬਹੁਤ ਵਧੀਆ ਕਾਮਯਾਬੀ ਫੇਰ ਹਾਸਲ ਹੋਈ ਜਦੋਂ ਸਾਡੀ ਸੀਆਈਏ ਇੰਚਾਰਜ ਤੇ ਉਸੀ ਟੀਮ ਸਾਡੀ ਟੀਮ ਵੱਲੋਂ ਸੋਨੂ ਸਿੰਘ ਰੈਜ਼ੀਡੈਂਟ ਆਫ ਹਬੀਬ ਵੱਲੋਂ ਇਹ ਜਿਹੜਾ ਬਾਈਕ ਸਾਲ ਦੀ ਉਮਰ ਦਾ ਇਹ ਜਿਹੜਾ ਸਮੱਗਲਰ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਤੇ 3 ਪੈਕੇਟਸ ਸੀਗੇ ਤੇ ਇਹ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਇਹਦੇ ਨਾਲ ਦਾ ਸਾਥੀ ਇੱਕ ਕਪੂਰਥਲਾ ਜੇਲ੍ਹ ਚ ਉਹ ਵੀ ਇੱਕ ਵੱਡਾ ਸਮਗਲਰ ਹੈ ਜਿਹਦੇ ਕੋਲੋਂ ਪਹਿਲਾਂ 11 ਕਿਲੋ ਹੈਰਨ ਰਿਕਵਰ ਹੋਈ ਸੀ ਤੇ ਉਹ ਕਪੂਰਥਲਾ ਜੇਲ੍ਹ ਚ ਇਸ ਸਮੇਂ ਉਸ ਨੂੰ ਅਸੀਂ ਇਹਦੇ ਵਿੱਚ ਉਹ ਵੀ ਇਨਵੋਲਡ ਹੈ ਤੇ ਉਹਨੂੰ ਵੀ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਉਹਦੀ ਪੁੱਛਗਿੱਛ ਇਸ ਮੁਕਦਮੇ ਦੇ ਵਿੱਚ ਕਰਾਂਗੇ ਤੇ ਇਹਦੇ ਨਾਲ ਹੀ ਜਿਹੜੇ ਇਹਦੀ ਪੁੱਛਗਿੱਛ ਤੋਂ ਨੇੜੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਵਿੱਚ ਕਾਫੀ ਜਣੇ ਆਏ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਆਉਣ ਦੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰਿਕਵਰੀ ਤੇ ਅਰੈਸਟ ਹੋਣ ਦੀ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਜਿਹੜਾ ਸਾਰਾ ਜਿਹੜਾ ਇਹ ਡਿਟੇਲਸ ਅਸੀਂ ਇਕੱਠੀਆਂ ਕਰ ਰਹੇ ਹਾਂ ਤੇ ਇਸ ਤੇ ਜਿਹੜਾ ਸਖਤ ਹੋ ਸਖਤ ਜਿਹੜੇ ਇਹ ਸਮਗਲਰ ਉਹਨਾਂ ਤੇ ਐਕਸ਼ਨ ਲੱਜੂਗਾ ਸਰ ਇਹ ਕਿੱਥੋਂ ਬੜਾ ਗਿਆ ਜੀ ਇਹ ਦਲਚੀਕੇ ਬੰਨਾ ਹੈ ਪੁਲਿਸ ਸਟੇਸ਼ਨ ਸਦਰ ਦੇ ਏਰੀਏ ਦੇ ਵਿੱਚ ਉਹ ਉਥੋਂ ਇਸ ਨੂੰ ਗੇਟਾਰਗੇਟ ਪਤਾ ਨਹੀਂ ਕਿੱਥੇ ਭੇਜਿਆ ਜਾ ਰਿਹਾ ਹੈ ਇਹ ਸਾਰੀ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਜੀ ਤੇ ਕੁਝ ਜਾਣੇ ਸਾਡੇ ਇਹਦੇ ਵਿੱਚ ਪੁਸ਼ਕਿਸ਼ ਦੌਰਾਨ ਸਾਨੂੰ ਪਤਾ ਲੱਗੇ ਆ ਉਹਨਾਂ ਤੇ ਅਸੀਂ ਜਲਦ ਜਲਦ ਹੋਰ ਐਕਸ਼ਨ ਕਰਾਂਗੇ